ਸਾਡੇ ਨਾਲ ਕਰਮਜੀਤ ਅਨਮੋਲ ਪੰਜਾਬੀ ਅਦਾਕਾਰ ਨੇ, ਮਸ਼ਹੂਰ ਅਦਾਕਾਰ ਨੇ, ਹਾਲਾਂਕਿ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਨੇ, ਉਹ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਅਨਮੋਲ ਜੀ, ਤੁਹਾਡਾ ਜ਼ੀ ਮੀਡੀਆ ਤੇ ਬਹੁਤ-ਬਹੁਤ ਸਵਾਗਤ ਹੈ।
Thank you ਜੀ।
ਤਾਂ ਬਹੁਤ ਵੱਡਾ ਘਾਟਾ, ਬਹੁਤ ਮੰਦਭਾਗੀ ਖਬਰ ਹੈ ਤੁਹਾਨੂੰ ਮਿਲੀ ਹੋਊਗੀ, ਕਿਵੇਂ ਤੁਹਾਨੂੰ ਜਾਣਕਾਰੀ ਮਿਲੀ, ਕਿਵੇਂ ਵੇਖਦੇ ਹੋ? ਕਿਉਂਕਿ ਪੰਜਾਬ ਦੇ ਸਾਹਿਤ ਨੂੰ ਵੱਡਾ ਘਾਟਾ ਪਿਆ ਹੈ, ਪੰਜਾਬ ਨੂੰ ਨਾ ਪੂਰਾ ਹੋਣ ਵਾਲਾ ਇਹ ਘਾਟਾ ਜੋ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਬਿਲਕੁਲ ਜੀ, ਮੈਨੂੰ ਮੇਰੇ ਦੋਸਤ ਦੁਆਰਾ ਪਤਾ ਚੱਲਿਆ ਕਿ ਇਹ ਆਪਣਾ ਪਾਤਰ ਸਾਹਿਬ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ ਔਰ ਪੰਜਾਬੀ ਸਾਹਿਤ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ ਜੀ, ਕਿਉਂਕਿ ਬਚਪਨ ਤੋਂ ਲੈ ਕੇ ਉਹਨਾਂ ਦੀਆਂ ਕਵਿਤਾਵਾਂ ਸੁਣਦੇ ਆ ਰਹੇ ਸੀਗੇ ਔਰ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਉਹਨਾਂ ਨੇ। ਪਿਛਲੇ ਮਹੀਨੇ ਦੌਰਾਨ ਮੈਂ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਅਸੀਂ ਮਿਲੇ ਸੀ, ਸਾਡੀ ਲਾਸਟ ਮਿਲਣੀ ਮੇਰੀ ਉਹਨਾਂ ਨਾਲ ਹੋਈ ਸੀ, ਬਾਕੀ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਸੀ ਔਰ ਬਹੁਤ ਹੀ ਨਿੱਘੇ ਇਨਸਾਨ ਸੀਗੇ ਤੇ ਜੇ ਮੈਂ ਉਹਨਾਂ ਦੀ ਤਾਰੀਫ ਕਰਾਂ ਤਾਂ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ।
ਜੀ।
ਸੋ ਸਾਡੇ ਪੰਜਾਬੀ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ ਜੀ, ਕਦੇ ਵੀ ਨਹੀਂ ਪੂਰਾ ਹੋ ਸਕਦਾ।
ਤਾਂ ਬਿਲਕੁਲ ਕਰਮਜੀਤ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਮਤਲਬ ਅਦਾਕਾਰੀ ਦੇ ਵਿੱਚ ਬਹੁਤ ਨਾਮਨਾ ਖੱਟਿਆ, ਤਾਂ ਨਾਟਕ ਵੀ ਇਹਨਾਂ ਵੱਲੋਂ ਪੇਸ਼ ਕੀਤੇ ਜਾਂਦੇ ਸੀ, ਪੇਸ਼ ਕਰਵਾਏ ਜਾਂਦੇ ਸੀ, ਰੰਗਮੰਚ ਦੀ ਦੁਨੀਆ ਦੇ ਵਿੱਚ ਵੀ ਸੁਰਜੀਤ ਪਾਤਰ ਦਾ ਵੱਡਾ ਨਾਮ ਸੀ।
ਬਿਲਕੁਲ ਜੀ ਬਿਲਕੁਲ, ਕਿਉਂਕਿ ਸੁਰਜੀਤ ਪਾਤਰ ਸਿਰਫ ਇੱਕ ਇਨਸਾਨ ਹੀ ਨਹੀਂ ਸੀ, ਇੱਕ ਸੰਸਥਾ ਸੀਗੇ ਜੀ ਉਹ, ਕਿਉਂਕਿ ਜਿਨ੍ਹਾਂ ਦੀਆਂ ਸ਼ਾਖਾਵਾਂ ਬਹੁਤ ਹੋਰ ਦੂਰ ਤੱਕ ਜਾਂਦੀਆਂ ਸੀਗੀਆਂ ਨਿਕਲਦੀਆਂ ਸੀ ਉਹਨਾਂ ਚੋਂ। ਸੋ ਮੈਂ ਕਹੂੰਗਾ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਜੀ ਠੀਕ ਹੈ ਕਰਮਜੀਤ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਜ਼ੀ ਮੀਡੀਆ ਦੇ ਨਾਲ ਗੱਲਬਾਤ ਕੀਤੀ। ਤਾਂ ਵੱਡਾ ਘਾਟਾ ਪੰਜਾਬ ਨੂੰ ਪਿਆ ਹੈ, ਮਸ਼ਹੂਰ ਸਾਹਿਤਕਾਰ ਸੁਰਜੀਤ ਪਾਤਰ ਇਸ ਫਾਨੀ ਸੰਸਾਰ ਨੂੰ ਰੁਖਸਤ ਕਰ ਗਏ ਨੇ, ਅਲਵਿਦਾ ਉਹਨਾਂ ਨੇ ਇਸ ਦੁਨੀਆ ਨੂੰ ਕਿਹਾ। ਤੜਕਸਾਰ ਉਹਨਾਂ ਦੀ ਮੌਤ ਦੀ ਖਬਰ ਆਈ ਹੈ, ਦੇਹਾਂਤ ਉਹਨਾਂ ਦਾ ਹੋਇਆ, 79 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਬਹੁਤ ਸਾਰੀਆਂ ਕਵਿਤਾਵਾਂ ਉਹਨਾਂ ਦੀ ਕਲਮ ਨੇ ਲਿਖੀਆਂ।